ਛੇ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਵਿਖੇ ਕਿਵੇਂ ਸਿੰਘਾਂ ਨੇ ਫੌਜ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨੇੜੇ ਤੱਕ ਨਹੀਂ ਆਉਣ ਦਿੱਤਾ, ਫਿਰ ਫੌਜ ਨੇ ਕਿਵੇਂ ਅਤੇ ਕਿਉਂ ਟੈਂਕਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਲਿਆਂਦਾ, ਇਹ ਟੈਂਕ ਕਿਸ ਦੇ ਕਹਿਣ ਤੇ ਮੰਗਵਾਏ ਗਏ, ਛੇ ਜੂਨ ਨੂੰ ਸੰਤ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਤੇ ਜਨਰਲ ਸੁਬੇਗ ਸਿੰਘ ਜੀ ਦੀ ਸ਼ਹੀਦੀ ਕਦੋਂ, ਕਿਵੇਂ ਅਤੇ ਕਿੱਥੇ ਹੋਈ, ਛੇ ਜੂਨ ਦਾ ਪੂਰਾ ਡਿਟੇਲ ਵਿੱਚ ਇਤਿਹਾਸ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਸਕਿਪ ਨਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ। ਆਪਰੇਸ਼ਨ ਬਲੂ ਸਟਾਰ ਦੀ ਸਾਰੀ ਵੀਡੀਓ ਸੀਰੀਜ਼ ਵਿੱਚ ਜੇਕਰ ਸਾਡੀ ਮਿਹਨਤ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਕੇ ਸਾਨੂੰ ਮੋਟੀਵੇਟ ਜ਼ਰੂਰ ਕਰਿਓ, ਤਾਂ ਜੋ ਅਜਿਹੀਆਂ ਵੀਡੀਓ ਅਸੀਂ ਅੱਗੇ ਬਣਾਉਂਦੇ ਰਹੀਏ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਪੰਜ ਜੂਨ ਉੱਨੀ ਸੌ ਚੁਰਾਸੀ ਦਾ ਸਾਰਾ ਦਿਨ ਅਤੇ ਸਾਰੀ ਰਾਤ ਫਾਇਰਿੰਗ ਹੁੰਦੀ ਹੈ। ਫੌਜ ਲਗਾਤਾਰ ਆਪਣੇ ਪਲਾਨ ਬਦਲ-ਬਦਲ ਕੇ ਦਰਬਾਰ ਸਾਹਿਬ ਦੇ ਅੰਦਰ ਵੜਨ ਦਾ ਯਤਨ ਕਰਦੀ ਸੀ, ਪਰ ਸਿੰਘ ਉਹਨਾਂ ਨੂੰ ਅੱਗੇ ਤੱਕ ਨਹੀਂ ਸੀ ਵਧਣ ਦੇ ਰਹੇ। ਇੱਕ ਜੂਨ ਤੋਂ ਲਗਾਤਾਰ ਸਿੰਘ ਆਪਣੇ ਮੋਰਚਿਆਂ ਤੇ ਡਟੇ ਹੋਏ ਸੀ। ਇਹ ਮੋਰਚੇ ਜਿਹੜੇ ਸਿੰਘਾਂ ਨੇ ਬੜੀ ਯੁੱਧ ਨੀਤੀ ਦੇ ਨਾਲ ਤਿਆਰ ਕੀਤੇ ਸੀ, ਜਿਵੇਂ ਪਾਣੀ ਵਾਲੀ ਟੈਂਕੀ, ਦੋ ਬੁੰਗੇ, ਹੋਟਲ ਟੈਂਪਲ ਵਿਊ ਤੇ ਬ੍ਰਹਮਬੂਟਾ ਅਖਾੜਾ। ਇਹ ਸਾਰੇ ਮੋਰਚਿਆਂ ਨੂੰ ਫੌਜ ਨੇ ਲਗਾਤਾਰ ਫਾਇਰਿੰਗ ਦੇ ਨਾਲ ਤਬਾਹ ਕਰ ਦਿੱਤਾ ਸੀ, ਜਿਸ ਬਾਰੇ ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ। ਇੱਥੇ ਤੱਕ ਫੌਜ ਦੀ ਪਲੈਨਿੰਗ ਬਿਲਕੁਲ ਸਹੀ ਚੱਲ ਰਹੀ ਸੀ, ਪਰ ਇਹ ਮੋਰਚਿਆਂ ਨੂੰ ਜਿੱਤਣ ਵਿੱਚ ਫੌਜ ਨੂੰ ਪਲਾਨ ਕੀਤੇ ਹੋਏ ਸਮੇਂ ਨਾਲੋਂ ਕਿਤੇ ਵੱਧ ਸਮਾਂ ਲੱਗਿਆ ਸੀ। ਜਿਵੇਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਫੌਜ ਦਾ ਪਲਾਨ ਸੀ ਕਿ ਦਰਬਾਰ ਸਾਹਿਬ ਕੰਪਲੈਕਸ ਵਿੱਚ ਤਿੰਨ ਪਾਸਿਓਂ ਹਮਲਾ ਕੀਤਾ ਜਾਏਗਾ, ਪਰ ਬਾਅਦ ਵਿੱਚ ਫੌਜ ਨੇ ਦੱਖਣੀ ਦੁਆਰ ਤੋਂ, ਮਤਲਬ ਬਾਬਾ ਦੀਪ ਸਿੰਘ ਜੀ ਵਾਲੇ ਪਾਸੇ ਤੋਂ ਹਮਲਾ ਕਰਨਾ ਕੈਂਸਲ ਕਰ ਦਿੱਤਾ, ਕਿਉਂਕਿ ਫੌਜ ਨੇ ਰੇਕੀ ਕਰਕੇ ਦੇਖਿਆ ਸੀ ਕਿ ਗੇਟ ਤੱਕ ਪਹੁੰਚਣਾ ਹੀ ਬੜਾ ਮੁਸ਼ਕਿਲ ਸੀ। ਇਸ ਕਰਕੇ ਫਿਰ ਫੌਜ ਨੇ ਛੋਟੇ ਟੈਂਕ ਤੇ ਬਖਤਰਬੰਦ ਗੱਡੀਆਂ ਉਹਨਾਂ ਦਾ ਇੰਤਜ਼ਾਮ ਕੀਤਾ ਤੇ ਅੱਗੇ ਅੱਗੇ ਟੈਂਕ ਤੇ ਪਿੱਛੇ ਪਿੱਛੇ ਬਖਤਰਬੰਦ ਗੱਡੀਆਂ। ਸੋ ਉਹ ਨਾ ਟੈਂਕ ਵੜ ਸਕਦੇ ਸੀ ਆਟਾ ਮੰਡੀ ਵਾਲੇ ਪਾਸਿਓਂ ਤੇ ਨਾ ਬਖਤਰਬੰਦ ਗੱਡੀਆਂ, ਤਾਂ ਕਰਕੇ ਉਹਨਾਂ ਦੱਖਣ ਵਾਲੇ ਪਾਸੇ ਦਾ ਜਿਹੜਾ ਪਲਾਨ ਉਹ ਕੈਂਸਲ ਕਰ ਦਿੱਤਾ। ਸੋ ਫਿਰ ਪਲਾਨ ਬਣਾਇਆ ਕਿ ਬਖਤਰਬੰਦ ਗੱਡੀਆਂ ਫੌਜੀਆਂ ਨੂੰ ਘੰਟਾ ਘਰ ਵਾਲੇ ਪਾਸਿਓਂ ਸੇਫ ਮੇਨ ਗੇਟ ਤੱਕ ਪਹੁੰਚਾਉਣਗੀਆਂ ਤੇ ਦੂਸਰੀ ਕੰਪਨੀ ਨੇ ਵੜਨਾ ਸੀ ਸਰਾਵਾਂ ਵਾਲੇ ਪਾਸਿਓਂ। ਇਸ ਵਾਸਤੇ ਫੌਜ ਦਾ ਪਲਾਨ ਸੀ ਕਿ ਤਿੰਨ ਟੈਂਕ ਅੱਗੇ ਹੋਣਗੇ ਤੇ ਉਹਨਾਂ ਦੇ ਪਿੱਛੇ ਚਾਰ ਬਖਤਰਬੰਦ ਗੱਡੀਆਂ ਤੇ ਚਾਰ ਬੀ ਐਮ ਪੀਜ਼ ਗੱਡੀਆਂ। ਇਹਨਾਂ ਵਿੱਚ ਮੇਨ ਸੀ ਪੈਰਾ ਕਮਾਂਡੋਜ਼ ਤੇ ਨਾਲ ਸੀ ਗੋਤਾਖੋਰ। ਸੋ ਫੌਜ ਦਾ ਪਲਾਨ ਸੀ ਕਿ ਸੱਤ ਵਜੇ ਛਾਉਣੀ ਤੋਂ ਇਹ ਸਾਰੀਆਂ ਫੌਜਾਂ ਦਰਬਾਰ ਸਾਹਿਬ ਰਵਾਨਾ ਹੋਣਗੀਆਂ ਤੇ ਸਾਢੇ ਸੱਤ ਵਜੇ ਇਹ ਕੋਤਵਾਲੀ ਕ੍ਰੋਸ ਕਰਨਗੀਆਂ। ਇਸ ਕੋਤਵਾਲੀ ਵਿਖੇ ਫੌਜ ਦੀਆਂ ਗੱਡੀਆਂ ਦੀ ਕੋਆਰਡੀਨੇਸ਼ਨ ਹੁੰਦੀ ਸੀ। ਜੋ ਵੀ ਰਿਜ਼ਰਵ ਫੋਰਸ, ਗੱਡੀਆਂ, ਹਥਿਆਰ ਸੀ, ਉਹ ਸਭ ਇਸ ਕੋਤਵਾਲੀ ਵਿੱਚ ਹੀ ਰੱਖਿਆ ਸੀ। ਸੋ ਇਹ ਵੀ ਇੱਕ ਤਰ੍ਹਾਂ ਦਾ ਹੈੱਡਕੁਆਟਰ ਹੀ ਸੀ। ਇੱਥੋਂ ਜਦੋਂ ਫੌਜਾਂ ਨਿਕਲਦੀਆਂ ਸੀ ਤਾਂ ਇਹਨਾਂ ਨੇ ਅਸੈਂਬਲੀ ਪੁਆਇੰਟ ਬਣਾਏ ਹੋਏ ਸੀ, ਜਿੱਥੇ ਜਿੱਥੇ ਵੀ ਇਹ ਫੌਜ ਨੇ ਇਕੱਠੇ ਹੋਣਾ ਸੀ। ਸੋ ਦਸ ਗਾਰਡਸ ਨੇ ਘੰਟਾ ਘਰ ਵਾਲੇ ਪਾਸੇ ਇਕੱਠੇ ਹੋਣਾ ਸੀ ਤੇ ਛੱਬੀ ਮਦਰਾਸ ਵਾਲੀ ਫੌਜ ਨੇ ਜਲਿਆਂ ਵਾਲੇ ਬਾਗ ਕੋਲ। ਸੋ ਇਹਨਾਂ ਅਸੈਂਬਲੀ ਪੁਆਇੰਟ ਤੋਂ ਕਾਫਲੇ ਬਣਾ ਕੇ ਫੌਜ ਨੇ ਪੰਜ ਛੇ ਦੀ ਰਾਤ ਨੂੰ ਕਾਰਵਾਈ ਸਟਾਰਟ ਕਰਨੀ ਸੀ। ਸੋ ਦਸ ਵਜੇ ਦਾ ਪਲਾਨ ਸੀ ਕਿ ਕਮਾਂਡੋ ਗੇਟਾਂ ਤੱਕ ਪਹੁੰਚ ਜਾਣ ਤੇ ਦਸ ਵਜੇ ਹੀ ਦੋਨੋਂ ਪਾਸਿਓਂ ਇਕੱਠੀ ਫੌਜ ਦਾਖਲ ਹੋਵੇਗੀ, ਪਰ ਦਸ ਵਜੇ ਤੱਕ ਮਦਰਾਸ ਵਾਲੀ ਫੌਜ ਅਸੈਂਬਲੀ ਪੁਆਇੰਟ ਤੇ ਨਾ ਪਹੁੰਚੀ। ਇਹ ਜੋ ਸਾਰੀ ਫੌਜ ਸੀ ਜੋ ਆਪਣੇ ਅਸੈਂਬਲੀ ਪੁਆਇੰਟ ਤੇ ਇਕੱਠੀ ਹੋਣੀ ਸੀ, ਇਹ ਬਾਹਰਲੇ ਮੋਰਚੇ ਤਬਾਹ ਕਰਕੇ ਮੰਗਵਾਈ ਗਈ ਸੀ, ਜੋ ਅੰਦਰਲੇ ਮੋਰਚਿਆਂ ਦਾ ਮੁਕਾਬਲਾ ਕਰਨ ਲਈ ਬੁਲਾਈ ਗਈ ਸੀ।
ਇਹ ਸਾਰੇ ਕਮਾਂਡੋਜ਼ ਫੌਜ ਵਾਸਤੇ ਬਹੁਤ ਖਾਸ ਤੇ ਕੀਮਤੀ ਸੀ। ਇਹਨਾਂ ਦੀ ਟ੍ਰੇਨਿੰਗ ਤੇ ਸਰਕਾਰ ਬਹੁਤ ਪੈਸੇ ਖਰਚ ਕਰਦੀ ਹੈ, ਇਸ ਲਈ ਫੌਜ ਇਹਨਾਂ ਨੂੰ ਗੁਆਉਣਾ ਨਹੀਂ ਸੀ ਚਾਹੁੰਦੀ। ਸੋ ਬਾਹਰੀ ਮੋਰਚਿਆਂ ਦੇ ਤਬਾਹ ਹੋਣ ਦਾ ਯਕੀਨ ਹੋਣ ਤੇ ਹੀ ਕਮਾਂਡੋ ਭੇਜੀ ਗਈ। ਸੋ ਫੌਜ ਨੇ ਲਗਭਗ ਸਾਢੇ ਦਸ ਵਜੇ ਘੰਟਾ ਘਰ ਵਾਲੇ ਪਾਸਿਓਂ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਦੂਜੇ ਪਾਸਿਓਂ ਜਿਹੜੀ ਫੌਜ ਨੇ ਇਹਨਾਂ ਦੇ ਨਾਲ ਦੂਜੇ ਪਾਸਿਓਂ ਹਮਲਾ ਕਰਨਾ ਸੀ, ਉਹ ਸਵੇਰੇ ਪੰਜ ਵਜੇ ਕੰਪਲੈਕਸ ਅੰਦਰ ਵੜ ਸਕੀ, ਉਹ ਵੀ ਸੱਤ ਘੰਟੇ ਲੇਟ। ਸੋ ਜੋ ਪਹਿਲੀ ਫੌਜੀ ਕੰਪਨੀ ਅੰਦਰ ਵੜਨ ਲੱਗੀ, ਉਹਨਾਂ ਵਿੱਚੋਂ ਬਹੁਤੇ ਪੌੜੀਆਂ ਵਿੱਚ ਹੀ ਮਾਰੇ ਗਏ। ਉੱਥੇ ਮੋਰਚਾ ਸਿੰਘਾਂ ਵੱਲੋਂ ਅਜਿਹਾ ਬਣਾਇਆ ਗਿਆ ਸੀ ਕਿ ਫੌਜ ਤਾਂ ਕੀ ਉੱਥੇ ਹਵਾ ਵੀ ਨਹੀਂ ਸੀ ਨਿਕਲ ਸਕਦੀ। ਇਸ ਕੰਪਨੀ ਵਿੱਚੋਂ ਫੌਜੀ ਅਫਸਰ ਜਸਬੀਰ ਰੈਣਾ ਜ਼ਖਮੀ ਹੋਇਆ ਵੀ ਇਸ ਮੋਰਚੇ ਤੋਂ ਪਰਕਰਮਾ ਤੱਕ ਪਹੁੰਚ ਗਿਆ। ਇਹ ਅਫਸਰ ਨੇ ਜ਼ਖਮੀ ਹਾਲਤ ਵਿੱਚ ਵੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਅੱਗੇ ਜਦੋਂ ਅੰਦਰਲੇ ਮੋਰਚਿਆਂ ਤੋਂ ਗੋਲੀਆਂ ਆਈਆਂ ਤਾਂ ਇਸ ਦੀਆਂ ਦੋਨੇ ਲੱਤਾਂ ਨਕਾਰਾ ਹੋ ਗਈਆਂ। ਸੋ ਬਾਕੀ ਫੌਜੀਆਂ ਨਾਲ ਇਸ ਨੂੰ ਇੱਥੋਂ ਕੱਢਿਆ ਗਿਆ। ਫੌਜ ਵੱਲੋਂ ਫੌਜੀਆਂ ਦੇ ਇਲਾਜ ਲਈ ਪੂਰੇ ਇੰਤਜ਼ਾਮ ਸੀ। ਹੈਲੀਕਾਪਟਰ ਦੀ ਮੌਜੂਦ ਸੀ ਜੋ ਜ਼ਿਆਦਾ ਜ਼ਖਮੀਆਂ ਨੂੰ ਅੰਬਾਲੇ ਪਹੁੰਚਾ ਰਿਹਾ ਸੀ। ਉਸ ਸਾਰੀ ਰਾਤ ਇਹ ਹੈਲੀਕਾਪਟਰ ਲਗਭਗ ਅੰਮ੍ਰਿਤਸਰ ਤੋਂ ਅੰਬਾਲੇ ਨੂੰ ਗੇੜੇ ਲਗਾ ਰਿਹਾ ਸੀ, ਕਿਉਂਕਿ ਫੌਜ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਜੇਕਰ ਸਿੰਘਾਂ ਦੇ ਅੰਦਰਲੇ ਮੋਰਚਿਆਂ ਦੀ ਗੱਲ ਕਰੀਏ ਤਾਂ ਅਕਾਲ ਤਖ਼ਤ ਸਾਹਿਬ ਦੇ ਅੰਦਰ ਦਰਸ਼ਨੀ ਡਿਉਢੀ ਦੇ ਉੱਪਰ ਕਮਰਿਆਂ ਦੇ ਵਿੱਚ, ਛਬੀਲਾਂ ਵਾਲੇ ਖੂੰਜਿਆਂ ਵਿੱਚ ਤੇ ਕੁਝ ਗੁਪਤ ਮੋਰਚੇ ਸਿੰਘਾਂ ਦੇ ਸੀ। ਸੋ ਫੌਜ ਦੀ ਪਲੈਨਿੰਗ ਸੀ ਕਿ ਤੇਜ਼ੀ ਨਾਲ ਅੰਦਰ ਵੜ ਕੇ ਪਰਕਰਮਾ ਵਾਲੇ ਕਮਰਿਆਂ ਵੱਲ ਅੱਗੇ ਵਧਿਆ ਜਾਏਗਾ, ਤਾਂ ਜੋ ਕਮਰਿਆਂ ਅੰਦਰ ਗ੍ਰਨੇਡ ਸੁੱਟ ਕੇ ਥੰਮਲਿਆਂ ਦੇ ਪਿੱਛੇ ਲੁੱਕ ਕੇ ਅੱਗੇ ਫੌਜ ਵੱਧਦੀ ਜਾਏਗੀ। ਪਰ ਫੌਜ ਇੱਥੇ ਇੱਕ ਕਮਰਾ ਵੀ ਅੱਗੇ ਨਾ ਵਧ ਸਕੀ, ਕਿਉਂਕਿ ਫੌਜ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਗੋਲੀਆਂ ਆ ਕਿੱਧਰੋਂ ਰਹੀਆਂ ਨੇ। ਕਿੱਥੇ ਫੌਜ ਦੋ ਘੰਟਿਆਂ ਵਿੱਚ ਜਿੱਤਣ ਦੀ ਗੱਲ ਕਰ ਰਹੀ ਸੀ ਤੇ ਕਿੱਥੇ ਅੱਧੀ ਰਾਤ ਲੰਘਣ ਤੱਕ ਵੀ ਫੌਜ ਦੂਸਰੇ ਕਮਰੇ ਤੱਕ ਵੀ ਨਹੀਂ ਸੀ ਪਹੁੰਚ ਸਕੀ। ਫਿਰ ਫੌਜ ਆਪਣੀ ਪਲੈਨਿੰਗ ਵਿੱਚ ਫਿਰ ਤੋਂ ਚੇਂਜ ਕਰਦੀ ਆ ਤੇ ਥੱਲੇ ਦੀ ਬਜਾਏ ਪਹਿਲੀ ਤੇ ਦੂਜੀ ਮੰਜ਼ਿਲ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੀ। ਇਸ ਤਰ੍ਹਾਂ ਦੋ ਕੁ ਘੰਟਿਆਂ ਵਿੱਚ ਫੌਜ ਥੋੜ੍ਹਾ ਅੱਗੇ ਵਧਣ ਵਿੱਚ ਕਾਮਯਾਬ ਹੋ ਜਾਂਦੀ, ਪਰ ਥੱਲੇ ਅਜੇ ਵੀ ਫੌਜ ਅੱਗੇ ਨਹੀਂ ਸੀ ਵਧ ਪਾ ਰਹੀ, ਕਿਉਂਕਿ ਜਨਰਲ ਸੁਬੇਗ ਸਿੰਘ ਨੇ ਬਰਾਂਡਿਆਂ ਦੇ ਸਿਰੇ ਤੇ ਇੱਕ ਅਜਿਹਾ ਮੋਰਚਾ ਬਣਾਇਆ ਸੀ ਜੋ ਨਜ਼ਰ ਨਹੀਂ ਸੀ ਆਉਂਦਾ। ਉੱਥੇ ਦੀਵਾਰ ਪਿੱਛੇ ਇੱਕ ਮਸ਼ੀਨ ਗਨ ਨੌ ਇੰਚ ਉੱਚੀ ਫਿੱਟ ਕੀਤੀ ਗਈ ਸੀ, ਜਿਸ ਕਰਕੇ ਜੇਕਰ ਫੌਜ ਰੀਂਗ ਕੇ ਵੀ ਅੱਗੇ ਵੱਧਦੀ ਤਾਂ ਵੀ ਮਰਦੀ ਸੀ ਤੇ ਜੇਕਰ ਚੱਲ ਕੇ ਵੀ ਆਉਂਦੀ ਤੇ ਤਾਂ ਵੀ। ਇੱਥੇ ਫੌਜ ਦਾ ਬਹੁਤ ਨੁਕਸਾਨ ਹੋਇਆ। ਇੱਥੇ ਇਹ ਨਾ ਸੋਚੋ ਕਿ ਫੌਜ ਉੱਦਾਂ ਹੀ ਫੌਜ ਮਰਵਾਈ ਜਾ ਰਹੀ ਸੀ। ਹਰ ਕਾਰਵਾਈ ਤੋਂ ਪਹਿਲਾਂ ਫੌਜ ਦਸ ਵਾਰ ਸੋਚਦੀ ਸੀ, ਕਿਉਂਕਿ ਇਹ ਫੌਜੀ ਸਰਕਾਰ ਲਈ ਬਹੁਤ ਕੀਮਤੀ ਸੀ। ਸਰਕਾਰ ਨੇ ਅੱਜ ਤੱਕ ਮਾਰੇ ਗਏ ਫੌਜੀਆਂ ਦੀ ਗਿਣਤੀ ਪੂਰੀ ਸੱਚ ਨਹੀਂ ਦੱਸੀ, ਪਰ ਜਾਣਕਾਰ ਦੱਸਦੇ ਆ ਕਿ ਇੱਥੇ ਤੱਕ ਹੀ ਫੌਜ ਦੀਆਂ ਪਹਿਲੀਆਂ ਤਿੰਨ ਕੰਪਨੀਆਂ ਬਿਲਕੁਲ ਸਾਫ਼ ਹੋ ਚੁੱਕੀਆਂ ਸੀ, ਇਹਨਾਂ ਵਿੱਚੋਂ ਕੋਈ ਵੀ ਨਹੀਂ ਸੀ ਬਚਿਆ। ਸੋ ਫੌਜ ਇੰਨਾ ਘਬਰਾ ਚੁੱਕੀ ਸੀ ਕਿ ਅੰਦਰ ਜਾਣ ਤੋਂ ਵੀ ਡਰ ਰਹੀ ਸੀ। ਅੱਗੇ ਫਿਰ ਇਸਰਾਰ ਖਾਨ ਦੀ ਕਮਾਂਡ ਵਿੱਚ ਇੱਕ ਕੰਪਨੀ ਭੇਜੀ ਜਾਂਦੀ ਆ, ਜਿਸ ਨੂੰ ਆਰਡਰ ਸੀ ਕਿ ਕਮਰਿਆਂ ਤੋਂ ਅੱਗੇ ਤੇਜ਼ੀ ਨਾਲ ਨਿਕਲ ਕੇ ਸਿਰੇ ਤੇ ਪੌੜੀਆਂ ਚੜ੍ਹ ਕੇ ਜੋ ਉੱਪਰ ਫੌਜ ਪਹੁੰਚੀ ਹੋਈ ਹੈ ਉਹਨਾਂ ਨਾਲ ਮਿਲ ਕੇ ਅਕਾਲ ਤਖ਼ਤ ਸਾਹਿਬ ਤੇ ਤੇ ਦੱਖਣੀ ਪਾਸੇ ਜੋ ਮੋਰਚੇ ਆ ਉਹਨਾਂ ਵੱਲ ਫਾਇਰਿੰਗ ਸ਼ੁਰੂ ਕਰੋ। ਸੋ ਇਹ ਕੰਪਨੀ ਕਿਸੇ ਤਰ੍ਹਾਂ ਸਿਰੇ ਤੱਕ ਪਹੁੰਚ ਜਾਂਦੀ, ਪਰ ਜਦੋਂ ਉੱਪਰ ਚੜ੍ਹਨ ਲਈ ਪੌੜੀਆਂ ਤੇ ਚੜ੍ਹਦੀ ਆ ਤਾਂ ਇਹ ਸਾਰੇ ਫੌਜੀ ਪੌੜੀਆਂ ਵਿੱਚ ਹੀ ਮਾਰੇ ਜਾਂਦੇ। ਫਿਰ ਇਹ ਪਲਾਨ ਵੀ ਡਰੋਪ ਕਰ ਦਿੱਤਾ ਜਾਂਦਾ।
ਦੂਜੇ ਪਾਸੇ ਛੱਬੀ ਮਦਰਾਸ ਵਾਲੇ ਅਜੇ ਤੱਕ ਵੀ ਅੰਦਰ ਨਹੀਂ ਸੀ ਵੜ ਪਾ ਰਹੇ। ਉਹ ਜਦੋਂ ਵੀ ਅੰਦਰ ਜਾਣ ਦੀ ਕੋਸ਼ਿਸ਼ ਕਰਦੇ, ਫੌਜੀ ਮਰਾ ਕੇ ਵਾਪਸ ਮੁੜ ਜਾਂਦੇ। ਇਹ ਗੋਲੀ ਕਿੱਥੋਂ ਆਉਂਦੀ ਸੀ, ਫੌਜ ਨੂੰ ਇਹ ਵੀ ਨਹੀਂ ਸੀ ਪਤਾ ਲੱਗ ਰਿਹਾ। ਅਸਲ ਵਿੱਚ ਇਹ ਗੋਲੀ ਜੋ ਦਰਬਾਰ ਸਾਹਿਬ ਕੰਪਲੈਕਸ ਦੇ ਖੂੰਜਿਆਂ ਤੇ ਛਬੀਲ ਹੁੰਦੀ ਹੈ, ਉੱਥੇ ਬਣਾਏ ਮੋਰਚਿਆਂ ਤੋਂ ਆ ਰਹੀ ਸੀ। ਇਹ ਮੋਰਚੇ ਖੂੰਜੇ ਵਿੱਚ ਹੋਣ ਕਾਰਨ ਸੇਫ ਸੀ। ਇਹ ਮੋਰਚੇ ਨੇ ਵੀ ਫੌਜ ਦਾ ਬਹੁਤ ਨੁਕਸਾਨ ਕੀਤਾ ਸੀ। ਸੋ ਇਹ ਫੌਜ ਦਾ ਅੰਦਰ ਜਾਣ ਦਾ ਹੌਸਲਾ ਵੀ ਨਹੀਂ ਸੀ ਹੋ ਰਿਹਾ। ਇਹਨਾਂ ਦੇ ਨਾਲ ਹੀ ਗੋਤਾਖੋਰਾਂ ਨੇ ਵੀ ਜਾਣਾ ਸੀ। ਸੋ ਰਾਤ ਦੇ ਤਕਰੀਬਨ ਦੋ ਢਾਈ ਵੱਜ ਗਏ। ਇੱਥੇ ਤੱਕ ਘੰਟੇ ਘਰ ਵਾਲਾ ਪਾਸਾ ਫੌਜ ਨੇ ਕਬਜ਼ੇ ਵਿੱਚ ਲੈ ਲਿਆ ਸੀ। ਇੱਧਰਲੀ ਸਾਈਡ ਤੋਂ ਫੌਜ ਦੇ ਕੁਝ ਬੰਦੇ ਮਰਦੇ ਢਹਿੰਦੇ ਦਰਸ਼ਨੀ ਡਿਉਢੀ ਵੱਲ ਜਾ ਪਹੁੰਚਦੇ ਆ। ਇਹਦੇ ਨਾਲ ਸਿੰਘਾਂ ਦਾ ਧਿਆਨ ਇੱਧਰ ਵੰਡਿਆ ਜਾਂਦਾ। ਇਹਦਾ ਫਾਇਦਾ ਚੁੱਕ ਕੇ ਫੌਜ ਨਿਸ਼ਾਨ ਸਾਹਿਬ ਵਾਲੇ ਪਾਸੇ ਜੋ ਬਿਲਡਿੰਗ ਆ, ਉੱਥੇ ਪਹੁੰਚ ਜਾਂਦੀ। ਇੱਥੇ ਫੌਜ ਆਪਣੀ ਪੋਜੀਸ਼ਨ ਲੈ ਲੈਂਦੀ ਆ, ਪਰ ਇੱਥੋਂ ਗੈਸ ਦੇ ਗੋਲੇ ਅਕਾਲ ਤਖ਼ਤ ਸਾਹਿਬ ਦੇ ਅੰਦਰ ਸੁੱਟਣਾ ਬਹੁਤ ਮੁਸ਼ਕਲ ਸੀ। ਸੋ ਐਸ ਐਫ ਐਫ ਦੇ ਕਮਾਂਡੋ ਦਰਸ਼ਨੀ ਡਿਉਢੀ ਵੱਲ ਵਧਣ ਦੀ ਕੋਸ਼ਿਸ਼ ਕਰਦੇ ਆ, ਤਾਂ ਜੋ ਉੱਥੋਂ ਅਕਾਲ ਤਖ਼ਤ ਸਾਹਿਬ ਦੇ ਅੰਦਰ ਗੈਸ ਦੇ ਗੋਲੇ ਸੁੱਟੇ ਜਾ ਸਕਣ। ਸੋ ਜਦੋਂ ਇਹ ਕਮਾਂਡੋ ਪੂਰੇ ਜ਼ੋਰ ਨਾਲ ਦਰਸ਼ਨੀ ਡਿਉਢੀ ਵੱਲ ਵਧਣ ਲੱਗਦੇ, ਤਾਂ ਅਕਾਲ ਤਖ਼ਤ ਸਾਹਿਬ ਵਿੱਚੋਂ ਇਹਨਾਂ ਤੇ ਫਾਇਰਿੰਗ ਹੁੰਦੀ ਆ ਤੇ ਇਹਨਾਂ ਵਿੱਚੋਂ ਬਹੁਤੇ ਉੱਥੇ ਹੀ ਮਾਰੇ ਜਾਂਦੇ ਤੇ ਜੋ ਥੋੜ੍ਹੇ ਬਚੇ ਉਹ ਵਾਪਸ ਭੱਜ ਕੇ ਬਰਾਂਡਿਆਂ ਵਿੱਚ ਆ ਜਾਂਦੇ। ਸੋ ਗਾਰਡ ਦੀਆਂ ਇਹ ਤਿੰਨ ਕੰਪਨੀਆਂ ਵੀ ਬਿਲਕੁਲ ਕੰਡਮ ਹੋ ਜਾਂਦੀਆਂ। ਸੋ ਰਾਤ ਦਾ ਇੱਕ ਵੱਜ ਜਾਂਦਾ ਜਦੋਂ ਤੱਕ ਲਾਸ਼ਾਂ ਦੇ ਢੇਰ ਲੱਗ ਚੁੱਕੇ ਸੀ। ਸਾਰੇ ਯਤਨਾਂ ਦੇ ਬਾਵਜੂਦ ਇੱਕ ਵੀ ਫੌਜੀ ਅਕਾਲ ਤਖ਼ਤ ਸਾਹਿਬ ਤੱਕ ਨਾ ਪਹੁੰਚ ਸਕਿਆ। ਸੋ ਰਾਤ ਦੇ ਦੋ ਵਜੇ ਫੌਜ ਦਾ ਬਹੁਤ ਨੁਕਸਾਨ ਹੋ ਚੁੱਕਾ ਸੀ। ਸੋ ਫਿਰ ਬਰਾੜ ਇਹ ਪਲੈਨਿੰਗ ਛੱਡ ਦਿੰਦਾ, ਕਿਉਂਕਿ ਇਸ ਵਿੱਚ ਫੌਜ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਸੀ। ਫਿਰ ਫੌਜ ਦੱਖਣੀ ਗੇਟ ਵੱਲ ਦੀ ਵਧਣ ਦਾ ਸੋਚਦੀ ਆ, ਜਿੱਧਰੋਂ ਪਹਿਲਾਂ ਫੌਜ ਨੇ ਕੈਂਸਲ ਕੀਤਾ ਸੀ। ਫਿਰ ਇੱਧਰ ਦੀ ਨਾਈਨ ਕੁਮਾਊਂ ਦੀਆਂ ਦੋ ਕੰਪਨੀਆਂ ਗਲੀ ਵਿੱਚੋਂ ਦੀ ਹੁੰਦੇ ਹੋਏ ਗੇਟ ਦੇ ਅੰਦਰ ਪਹੁੰਚ ਜਾਂਦੀਆਂ। ਇਹਨਾਂ ਨੂੰ ਆਰਡਰ ਸੀ ਕਿ ਉਹ ਅੰਦਰ ਨਾ ਵੜਨ, ਸਿਰਫ ਉੱਪਰਲੇ ਕਮਰਿਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਣ, ਕਿਉਂਕਿ ਅੰਦਰ ਤਾਂ ਉਸ ਪਾਸਿਓਂ ਸਿੰਘ ਵੜਨ ਹੀ ਨਹੀਂ ਸੀ ਦੇ ਰਹੇ। ਸੋ ਫੌਜ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਵੱਲ ਦੇ ਕਮਰਿਆਂ ਨੂੰ ਕੁਝ ਸਮੇਂ ਵਿੱਚ ਹੀ ਕਵਰ ਕਰ ਲਿਆ। ਫਿਰ ਇੱਥੇ ਪੰਜ ਕੁਮਾਊਂ ਤੇ ਨੌ ਗੜਵਾਲ ਫੌਜ ਨੂੰ ਇਹ ਸਾਈਡ ਸੌਂਪੀ ਗਈ। ਸੋ ਇਹਨਾਂ ਵਿੱਚ ਇੱਕ ਚੋਣਵੇਂ ਫੌਜੀਆਂ ਦੀ ਟੀਮ ਬਣਾਈ, ਉਹਨਾਂ ਨੂੰ ਤੇਜ਼ੀ ਨਾਲ ਅਕਾਲ ਤਖ਼ਤ ਸਾਹਿਬ ਵੱਲ ਭੇਜਿਆ ਗਿਆ। ਡਿੱਗਦੇ ਢਹਿੰਦੇ ਇਹ ਅਕਾਲ ਤਖ਼ਤ ਸਾਹਿਬ ਦੀਆਂ ਪੌੜੀਆਂ ਤੱਕ ਪਹੁੰਚ ਜਾਂਦੇ, ਪਰ ਇਹਨਾਂ ਵਿੱਚੋਂ ਇੱਕ ਵੀ ਬੰਦਾ ਪੌੜੀਆਂ ਨਾ ਚੜ੍ਹ ਸਕਿਆ। ਉਹ ਸਾਰੇ ਪੌੜੀਆਂ ਵਿੱਚ ਹੀ ਮਾਰੇ ਗਏ। ਸੋ ਇਹਨਾਂ ਦੀਆਂ ਲਾਸ਼ਾਂ ਤਾਂ ਦੋ ਦਿਨ ਬਾਅਦ ਮਲਬੇ ਹੇਠੋਂ ਕੱਢੀਆਂ ਗਈਆਂ। ਸੋ ਹੁਣ ਕਿਸੇ ਵੀ ਪਾਸਿਓਂ ਫੌਜ ਅੱਗੇ ਨਹੀਂ ਸੀ ਵਧ ਰਹੀ। ਸੋ ਅੱਗੇ ਫਿਰ ਫੌਜ ਕੀ ਕਰਦੀ, ਅੰਦਰ ਟੈਂਕ ਵਾੜਦੀ ਆ, ਕਿਉਂਕਿ ਟੈਂਕ ਦੀ ਸਰਚ ਲਾਈਟ ਇੰਨੀ ਜ਼ਿਆਦਾ ਤੇਜ਼ ਹੁੰਦੀ ਆ ਕਿ ਬੰਦੇ ਨੂੰ ਕੁਝ ਚਿਰ ਵਾਸਤੇ ਬਿਲਕੁਲ ਅੰਨ੍ਹਾ ਕਰ ਦਿੰਦੀ। ਇਹਦਾ ਅਸਰ ਦਿਮਾਗ ਤੱਕ ਵੀ ਹੁੰਦਾ, ਦਿਮਾਗ ਨੂੰ ਇਹ ਬਿਲਕੁਲ ਸੁੰਨ ਕਰ ਦਿੰਦੀ। ਸੋ ਇਹ ਲਾਈਟ ਨਾਲ ਇੱਕ ਤਾਂ ਫੌਜ ਨੂੰ ਪੂਰਾ ਅਕਾਲ ਤਖ਼ਤ ਸਾਹਿਬ ਦਿਖੂ ਤੇ ਦੂਜਾ ਸਿੰਘਾਂ ਨੂੰ ਮੁਸ਼ਕਲ ਆਊ। ਸੋ ਇਸ ਤਰ੍ਹਾਂ ਪਹਿਲਾਂ ਇੱਕ ਟੈਂਕ ਸਰਾਵਾਂ ਵਾਲੇ ਪਾਸਿਓਂ ਅੰਦਰ ਲਿਆਂਦਾ ਜਾਂਦਾ, ਪਰ ਇੱਕ ਦੋ ਲਾਈਟਾਂ ਬਾਣ ਬਾਅਦ ਹੀ ਇਹ ਟੈਂਕ ਦੀ ਲਾਈਟ ਫਿਊਜ਼ ਹੋ ਜਾਂਦੀ। ਫਿਰ ਦੂਸਰਾ ਟੈਂਕ ਲਿਆਂਦਾ ਜਾਂਦਾ, ਇਹਦੀ ਲਾਈਟ ਵੀ ਫਿਊਜ਼ ਹੋ ਜਾਂਦੀ। ਫਿਰ ਤੀਸਰਾ ਟੈਂਕ ਲਿਆਂਦਾ ਗਿਆ ਤੇ ਨਾਲ ਹੀ ਇੱਕ ਬਖਤਰਬੰਦ ਗੱਡੀ ਵਿੱਚ ਕਮਾਂਡੋ ਵਾੜ ਕੇ ਉਹਨਾਂ ਨੂੰ ਅਕਾਲ ਤਖਤ ਵਾਲੇ ਪਾਸੇ ਤੋਰ ਦਿੱਤਾ ਜਾਂਦਾ। ਉਹ ਅਜੇ ਥੋੜ੍ਹਾ ਹੀ ਵਧੇ ਸੀ ਕਿ ਸਿੰਘਾਂ ਨੇ ਅੱਗੋਂ ਰਾਕਟ ਲਾਂਚਰ ਨਾਲ ਇਹ ਸਭ ਉਡਾ ਦਿੱਤਾ।
ਇਹਦੇ ਨਾਲ ਅਫਸਰ ਤੇ ਬਾਕੀ ਫੌਜ ਵੀ ਜ਼ਖਮੀ ਹੋ ਗਏ। ਜਦੋਂ ਇਹ ਪੀ ਆਰ ਜੀ ਸੱਤ ਰਾਕਟ ਸਿੰਘਾਂ ਵੱਲੋਂ ਚਲਾਇਆ ਗਿਆ ਤਾਂ ਬਰਾੜ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਫੌਜ ਦੇ ਖੁਫੀਆ ਤੰਤਰ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੇ ਸੀ, ਜੋ ਇਹ ਵੀ ਨਹੀਂ ਪਤਾ ਲਗਾ ਸਕੇ ਕਿ ਸਿੰਘਾਂ ਕੋਲ ਰਾਕਟ ਲਾਂਚਰ ਵੀ ਹੈ। ਫਿਰ ਬਰਾੜ ਸੁੰਦਰ ਜੀ ਨੂੰ ਫੋਨ ਕਰਦਾ ਕਿ ਟੈਂਕਾਂ ਦੀ ਇਜਾਜ਼ਤ ਦਿੱਲੀ ਤੋਂ ਲਵੋ, ਅੱਗੇ ਵਧਣਾ ਬਹੁਤ ਔਖਾ। ਸਾਰਾ ਕੁਝ ਅਜਮਾ ਕੇ ਦੇਖ ਲਿਆ ਪਰ ਕੋਈ ਫਾਇਦਾ ਨਹੀਂ ਹੋਇਆ। ਸੋ ਢਾਈ ਵਜੇ ਅਪੀਲ ਕੀਤੀ ਜਾਂਦੀ ਟੈਂਕਾਂ ਦੀ। ਇੰਦਰਾ ਗਾਂਧੀ ਨੂੰ ਰਾਤ ਨੂੰ ਉਠਾਇਆ ਗਿਆ। ਸੋ ਅੱਧੇ ਕੁ ਘੰਟੇ ਵਿੱਚ ਟੈਂਕਾਂ ਦੀ ਮਨਜ਼ੂਰੀ ਮਿਲ ਗਈ, ਕਿਉਂਕਿ ਉਸ ਸਮੇਂ ਤੱਕ ਸਰਕਾਰ ਬੁਰੀ ਤਰ੍ਹਾਂ ਨਾਲ ਫਸ ਚੁੱਕੀ ਸੀ। ਪਿੱਛੇ ਹਟਣ ਦਾ ਕੋਈ ਸਵਾਲ ਨਹੀਂ ਸੀ, ਪਿੱਛੇ ਹਟਦੇ ਤਾਂ ਪੂਰੀ ਦੁਨੀਆ ਵਿੱਚ ਬੇਇੱਜ਼ਤੀ ਹੋਣੀ ਸੀ। ਸਭ ਕੁਝ ਦਾਅ 'ਤੇ ਲੱਗਾ ਹੋਇਆ ਸੀ। ਸੋ ਸਰਕਾਰ ਨੇ ਟੈਂਕ ਵਰਤਣ ਦੀ ਇਜਾਜ਼ਤ ਦੇ ਦਿੱਤੀ, ਪਰ ਟੈਂਕ ਇਸ ਤਰ੍ਹਾਂ ਵਰਤਣੇ ਸੀ ਕਿ ਵੱਡੀ ਤੋਪ ਨਹੀਂ ਵਰਤਣੀ, ਜਿਹੜੀ ਉਸ ਸਮੇਂ ਛੋਟੀ ਤੋਪ ਹੁੰਦੀ ਹੈ ਸਿਰਫ ਉਹੀ ਵਰਤਣੀ। ਸੋ ਜਦੋਂ ਫੌਜਾਂ ਨੇ ਤਿੰਨ ਟੈਂਕਾਂ ਨਾਲ ਇਹ ਕਾਰਵਾਈ ਸ਼ੁਰੂ ਕੀਤੀ ਤੇ ਛੋਟੇ ਗੋਲੇ ਅਕਾਲ ਤਖ਼ਤ ਸਾਹਿਬ ਉੱਤੇ ਸੁੱਟਣੇ ਸ਼ੁਰੂ ਕੀਤੇ। ਸੋ ਬਰਾੜ ਨੂੰ ਇਹ ਸੀ ਕਿ ਟੈਂਕਾਂ ਨਾਲ ਸਿੰਘ ਡਰ ਗਏ ਹੋਣਗੇ। ਸੋ ਇੱਕ ਵਾਰ ਫਿਰ ਤੋਂ ਫੌਜ ਨੇ ਅੰਦਰ ਹਮਲੇ ਦੀ ਕੋਸ਼ਿਸ਼ ਕੀਤੀ, ਪਰ ਸਿੰਘਾਂ ਨੇ ਫਿਰ ਤੋਂ ਕੋਈ ਜਿਉਂਦਾ ਨਹੀਂ ਛੱਡਿਆ। ਸੋ ਫੌਜ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਉਹ ਕਰਨ ਤੇ ਕੀ। ਹੁਣ ਸਭ ਵਰਤ ਕੇ ਵੀ ਦੇਖ ਲਿਆ, ਟੈਂਕ ਦੇ ਛੋਟੇ ਗੋਲੇ ਵੀ ਵਰਤ ਕੇ ਦੇਖ ਲਏ। ਉੱਧਰੋਂ ਹੁਣ ਦਿਨ ਚੜ੍ਹਨਾ ਸ਼ੁਰੂ ਹੋ ਗਿਆ, ਸਾਢੇ ਚਾਰ ਵੱਜ ਗਏ ਸੀ। ਉਸ ਸਮੇਂ ਜੋ ਸੁੰਦਰ ਜੀ ਸੀ ਉਸ ਨੂੰ ਖਬਰ ਮਿਲੀ ਕਿ ਸ਼ਹਿਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਇਕੱਠੇ ਹੋਣੇ ਸ਼ੁਰੂ ਹੋ ਗਏ। ਉਹਨਾਂ ਦੇ ਜੈਕਾਰੇ ਸ਼ਹਿਰ ਵਿੱਚ ਸੁਣਨ ਲੱਗੇ ਸੀ। ਫਿਰ ਫੌਜ ਨੂੰ ਡਰ ਸੀ ਕਿ ਜੇ ਦਿਨ ਚੜ੍ਹ ਗਿਆ ਤਾਂ ਇਹ ਆਮ ਲੋਕਾਂ ਨੂੰ ਕਿਵੇਂ ਕੰਟਰੋਲ ਕਰਨਗੇ। ਫਿਰ ਬਰਾੜ ਨੇ ਕਿਹਾ ਕਿ ਹੁਣ ਸਾਨੂੰ ਵੱਡੀ ਤੋਪ ਵਰਤਣ ਦੀ ਇਜਾਜ਼ਤ ਦਿਓ। ਫਿਰ ਪੰਜ ਵਜੇ ਇਹ ਮੈਸੇਜ ਭੇਜਿਆ, ਜਲਦੀ ਜਲਦੀ ਵਿੱਚ ਇਸ ਦੀ ਇਜਾਜ਼ਤ ਦਿੱਤੀ ਗਈ। ਇੱਕ ਸੌ ਪੰਜ ਐਮ ਐਮ ਦੀ ਤੋਪ ਨਾਲ ਫਾਇਰ ਕੀਤੇ ਗਏ, ਉਹ ਵੀ ਤਿੰਨ ਟੈਂਕਾਂ ਦੇ ਨਾਲ। ਸੋ ਦਰਸ਼ਨੀ ਡਿਉਢੀ ਦਾ ਵੱਡਾ ਹਿੱਸਾ ਢਹਿ ਗਿਆ। ਅਕਾਲ ਤਖ਼ਤ ਸਾਹਿਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਕਰਦੇ ਕਰਦੇ ਫੌਜਾਂ ਨੇ ਹੇਠਾਂ ਤੱਕ ਸਭ ਇਮਾਰਤਾਂ ਢਾਹ ਕੇ ਮਲਬੇ ਵਿੱਚ ਬਦਲ ਦਿੱਤੀਆਂ, ਪਰ ਉਦੋਂ ਵੀ ਫੌਜ ਆਪ ਨੇੜੇ ਨਹੀਂ ਸੀ ਆ ਰਹੀ। ਸੋ ਦਿਨ ਚੜ੍ਹ ਗਿਆ। ਸੋ ਜੇਕਰ ਗੱਲ ਕਰੀਏ ਕਿ ਸੰਤਾਂ ਦੀ ਸ਼ਹੀਦੀ ਕਿਵੇਂ ਹੋਈ, ਤਾਂ ਸੰਤਾਂ ਤੋਂ ਪਹਿਲਾਂ ਜਨਰਲ ਸੁਬੇਗ ਸਿੰਘ ਜੀ ਦੀ ਸ਼ਹੀਦੀ ਹੋਈ ਸੀ। ਜ਼ਖਮੀ ਹਾਲਤ ਵਿੱਚ ਜਨਰਲ ਸੁਬੇਗ ਸਿੰਘ ਜੀ ਦਾ ਸਿਰ ਸੰਤਾਂ ਨੇ ਆਪਣੀ ਬੁੱਕਲ ਵਿੱਚ ਲਿਆ ਤੇ ਸੰਤਾਂ ਦੀ ਬੁੱਕਲ ਵਿੱਚ ਜਨਰਲ ਜੀ ਆਪਣੇ ਪ੍ਰਾਣ ਤਿਆਗ ਗਏ। ਸੰਤਾਂ ਨੇ ਆਪਣੇ ਹੱਥੀਂ ਉਹਨਾਂ 'ਤੇ ਕੱਪੜਾ ਪਾਇਆ ਤੇ ਉਹਨਾਂ ਦੀ ਕਾਰਬਾਈਨ ਉਹਨਾਂ ਦੀ ਸਾਈਡ 'ਤੇ ਰੱਖ ਦਿੱਤੀ। ਅਕਾਲ ਤਖ਼ਤ ਸਾਹਿਬ ਢਹਿਣ ਤੋਂ ਬਾਅਦ ਸੰਤਾਂ ਨੇ ਆਪਣੇ ਸਾਰੇ ਸਿੰਘਾਂ ਨੂੰ ਆਪਸ਼ਨ ਦਿੱਤੀ ਕਿ ਜਿਹੜਾ ਵੀ ਜਾਣਾ ਚਾਹੁੰਦਾ ਉਹ ਜਾ ਸਕਦਾ। ਪਿਛਲੇ ਪਾਸੇ ਦੀ ਰਾਸਤੇ ਉਸ ਸਮੇਂ ਵੀ ਸੀ। ਕੁਝ ਸਿੰਘ ਉਸ ਆਖਰੀ ਸਮੇਂ 'ਤੇ ਬਾਹਰ ਵੀ ਆਏ ਸੀ। ਸੰਤਾਂ ਨੇ ਉਸ ਸਮੇਂ ਭਾਈ ਅਮਰੀਕ ਸਿੰਘ ਜੀ ਨੂੰ ਵੀ ਕਿਹਾ ਸੀ ਕਿ ਤੁਸੀਂ ਵੀ ਜਾਓ, ਪਰ ਅਮਰੀਕ ਸਿੰਘ ਜੀ ਨੇ ਸ਼ਹੀਦੀ ਨੂੰ ਚੁਣਿਆ। ਫਿਰ ਸੰਤਾਂ ਨੇ ਅਰਦਾਸ ਕੀਤੀ। ਅਰਦਾਸ ਕਰਕੇ ਫਿਰ ਬਾਹਰ ਜੂਝਣ ਦਾ ਫੈਸਲਾ ਕਰ ਲਿਆ। ਮਲਬੇ ਹੇਠਾਂ ਦੱਬਣ ਦੀ ਬਜਾਏ ਗੋਲੀਆਂ ਨਾਲ ਸ਼ਹੀਦੀਆਂ ਪ੍ਰਾਪਤ ਕਰਦੇ ਹਾਂ। ਸੋ ਸਾਰੇ ਸਿੰਘ ਭੋਰੇ ਦੀਆਂ ਪੌੜੀਆਂ ਚੜ੍ਹੇ ਨੇ ਤੇ ਕਹਿੰਦੇ ਨੇ ਕਿ ਭਾਈ ਅਮਰੀਕ ਸਿੰਘ ਨੇ ਪਹਿਲਾਂ ਅੱਗੇ ਹੋ ਕੇ ਬਾਹਰ ਨਿਕਲਣਾ ਚਾਹਿਆ, ਸੋ ਨਿਕਲਦਿਆਂ ਹੀ ਉਹ ਸ਼ਹੀਦ ਹੋ ਗਏ ਤੇ ਉਹਨਾਂ ਦੀ ਉੱਥੇ ਹੀ ਕੰਧ ਨਾਲ ਢੋਅ ਲੱਗ ਗਈ। ਉੱਥੋਂ ਕਿਸੇ ਸਿੰਘ ਨੇ ਉਹਨਾਂ ਨੂੰ ਨਿਸ਼ਾਨ ਸਾਹਿਬ ਵਾਲੇ ਪਾਸੇ ਲਿਜਾਣਾ ਚਾਹਿਆ ਕਿ ਗੋਲੀਬਾਰੀ ਇੰਨੀ ਤੇਜ਼ ਸੀ ਕਿ ਉਹ ਵੀ ਉੱਥੇ ਹੀ ਸ਼ਹੀਦੀ ਪਾ ਗਏ।
ਤੇ ਸੰਤ ਜੀ ਨੇ ਬਾਹਰ ਨਿਕਲਦੇ ਸ੍ਰੀ ਹਰਿਮੰਦਰ ਸਾਹਿਬ ਵੱਲ ਆਪਣਾ ਮੁੱਖ ਕੀਤਾ ਤੇ ਜਿੰਨੇ ਕਦਮ ਵੀ ਉਹ ਉੱਧਰ ਨੂੰ ਜਾ ਸਕੇ ਉਹ ਉੱਧਰ ਵਧੇ ਤੇ ਨਿਸ਼ਾਨ ਸਾਹਿਬ ਦੇ ਕੋਲ ਜਾ ਕੇ ਉਹਨਾਂ ਦੇ ਸਰੀਰ ਨੂੰ ਬਹੁਤ ਸਾਰੀਆਂ ਗੋਲੀਆਂ ਲੱਗੀਆਂ। ਸੋ ਇਤਿਹਾਸਕਾਰਾਂ ਦੇ ਅਨੁਸਾਰ ਇਹ ਨੌ ਵਜੇ ਤੋਂ ਬਾਅਦ ਦੀ ਸ਼ਹਾਦਤ ਹੈ। ਸਭ ਤੋਂ ਪਹਿਲਾਂ ਬੀ ਬੀ ਸੀ ਰੇਡੀਓ ਤੇ ਕਰੀਬ ਗਿਆਰਾਂ ਵਜੇ ਸੰਤਾਂ ਦੀ ਸ਼ਹੀਦੀ ਦੀ ਖਬਰ ਆਈ ਸੀ। ਇਸ ਤੋਂ ਬਾਅਦ ਵੀ ਕੁਝ ਖਬਰਾਂ ਆ ਰਹੀਆਂ ਸੀ ਕਿ ਸੰਤ ਜੀ ਦਰਬਾਰ ਸਾਹਿਬ ਤੋਂ ਨਿਕਲ ਚੁੱਕੇ ਨੇ। ਸੋ ਇਸ ਤਰ੍ਹਾਂ ਅਕਾਲ ਤਖ਼ਤ ਸਾਹਿਬ ਵਾਲੇ ਪਾਸੇ ਲਗਭਗ ਲੜਾਈ ਖਤਮ ਹੋ ਗਈ ਸੀ, ਪਰ ਲੜਾਈ ਅਜੇ ਤੱਕ ਮੁੱਕੀ ਨਹੀਂ ਸੀ, ਜਿਸ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ, ਕਿਉਂਕਿ ਜਿਹੜਾ ਸਿੰਘ ਜਿੱਥੇ ਵੀ ਸੀ ਉਹ ਉੱਥੋਂ ਆਪਣੇ ਮੋਰਚਿਆਂ 'ਤੇ ਡਟੇ ਹੋਏ ਸੀ। ਸੋ ਜੇਕਰ ਸਾਡੀ ਇਹ ਵੀਡੀਓ ਦੀ ਮਿਹਨਤ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਥੱਲੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ।